ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web ਟੀਵੀ, ਮੈਂ ਹਾਂ ਤੁਹਾਡੇ ਨਾਲ ਰਣਜੀਤ ਸਿੰਘ। ਅੱਜ ਆਪਾਂ ਇੱਥੇ ਖੜ੍ਹੇ ਹਾਂ Rajpura ਦੀ ਮਿੰਨੀ ਸਕੱਤਰੇਤ ਵਿਖੇ, ਜਿੱਥੇ ਬਲਾਕ ਸਮਿਤੀ ਅ, ਦੇ ਮੈਂਬਰਾਂ ਦੇ ਅੱਜ ਨੋਮੀਨੇਸ਼ਨ ਪੇਪਰ ਦਾਖਲ ਕਰਨ ਦੀ ਆਖਰੀ ਤਰੀਕ ਸੀਗੀ। ਇਸ ਮੌਕੇ ਤੇ ਦੱਸਣਯੋਗ ਹੈ ਕਿ ਜਿੱਥੇ ਵਿਰੋਧੀ ਧਿਰ ਦੇ ਆਗੂਆਂ ਨੇ ਅਤੇ ਵਿਰੋਧੀ ਧਿਰ ਦੇ ਵਰਕਰਾਂ ਨੇ ਅਤੇ ਕੈਂਡੀਡੇਟਸ ਨੇ ਇਹ ਅ, ਇਲਜ਼ਾਮ ਲਾਏ ਸੱਤਾਧਾਰੀ ਧਿਰ ਦੇ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਸਾਡੇ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ, ਸਾਡੇ ਕਾਗਜ਼ ਪਾੜੇ ਜਾ ਰਹੇ ਹੈ ਅਤੇ ਨਾਅਰੇਬਾਜ਼ੀ ਹੁੰਦੀ ਰਹੀ। ਇੱਕ ਪਾਸੇ ਸੱਤਾਧਾਰੀ ਧਿਰ ਅ, ਜਿੰਦਾਬਾਦ ਦੇ ਨਾਅਰੇ ਲਾਉਂਦੇ ਰਹੀ ਤੇ ਦੂਜੇ ਪਾਸੇ ਵਿਰੋਧੀ ਧਿਰਾਂ ਮੁਰਦਾਬਾਦ ਦੇ ਨਾਅਰੇ ਲਾਉਂਦੇ ਲਾਉਂਦੇ ਰਹੇ। ਉੱਥੇ ਹੀ ਸੱਤਾਧਾਰੀ ਧਿਰ ਦੇ ਆਗੂਆਂ ਵੱਲੋਂ ਇਹ ਕਹਿਣਾ ਹੈ ਕਿ ਜਦੋਂ ਇਹਨਾਂ ਨੂੰ ਆਪਣਾ ਕੰਧ 'ਤੇ ਲਿਖਿਆ ਹੋਇਆ ਹਾਰ ਜਿਹੜੀ ਸੀਗੀ ਉਹ ਅ, ਵਿਖਾਈ ਦੇ ਰਹੀ ਸੀ ਵਿਰੋਧੀ ਧਿਰਾਂ ਨੂੰ, ਵਿਰੋਧੀ ਧਿਰ ਦੇ ਆਗੂ ਅਤੇ ਵਰਕਰ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਸਿਰਫ ਧੱਕੇ ਦੀਆਂ ਗੱਲਾਂ ਕਰ ਰਹੇ ਹਨ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਉਹਨਾਂ ਕਿਹਾ ਕਿ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਵਿਕਾਸ ਦੇ ਕੰਮ ਹੋ ਰਹੇ ਹਨ ਅਤੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਅਤੇ ਰਾਜਪੁਰੇ ਦੇ ਵਿੱਚ ਵੱਡੇ ਪੱਧਰ ਤੇ ਜਿੱਤ ਹਾਸਲ ਕਰੇਗੀ। ਇਸ ਦੇ ਨਾਲ ਹੀ ਐਸਡੀਐਮ ਸਾਹਿਬ ਅਤੇ ਡੀਐਸਪੀ ਸਾਹਿਬ ਦਾ ਕਹਿਣਾ ਹੈ ਕਿ ਤਿੰਨ ਵਜੇ ਤੱਕ ਪੇਪਰ ਦਾਖਲ ਕਰਨ ਦਾ ਅ, ਆਖਰੀ ਟਾਈਮ ਸੀਗਾ। ਸਾਰੇ ਕੈਂਡੀਡੇਟਸ ਨੇ ਜਿਹੜੇ ਜਿਹੜੇ ਅੰਦਰ ਆ ਗਏ, ਉਹਨਾਂ ਦੇ ਅਮ, ਪੇਪਰ ਜਿਹੜੇ ਹੈਗੇ ਉਹ ਲੈ ਲਏ ਗਏ ਹੈ। ਕੋਈ ਧੱਕਾ ਮੁੱਕੀ ਨਹੀਂ ਹੋਈ ਹੈਗੀ, ਕਿਸੇ ਦਾ ਕੋਈ ਹੱਲਾ ਗੋਲਾ ਨਹੀਂ ਹੋਇਆ ਹੈਗਾ। ਇਹ ਛੁੱਟ ਫੁੱਟ ਕਤਰਾਵਾਂ ਛੱਡ ਕੇ ਸਭ ਕੰਮ ਅ, ਨੇਪਰੇ ਚੜ੍ਹ ਗਿਆ ਹੈ।
ਅੱਜ ਨੋਮੀਨੇਸ਼ਨਸ ਦਾ ਆਖਰੀ ਦਿਨ ਹੈ ਜੀ। ਅ, ਸਵੇਰੇ ਗਿਆਰਾਂ ਵਜੇ ਤੋਂ ਨੋਮੀਨੇਸ਼ਨਸ ਨੇ ਜਿਹੜੀਆਂ ਸਟਾਰਟ ਹੋ ਗਈਆਂ ਨੇ। ਅ, ਵੱਖ-ਵੱਖ ਕੈਂਡੀਡੇਟਸ ਵੱਲੋਂ ਆਪਣੇ ਕਾਗਜ਼ ਨੇ ਜਿਹੜੇ ਉਹ ਮੇਰੇ ਕੋਰਟ ਰੂਮ ਦੇ ਵਿੱਚ ਜਮ੍ਹਾਂ ਕਰਵਾਏ ਜਾ ਰਹੇ ਨੇ। ਮੇਰੀ ਆਰ ਓ ਦੀ ਜਾਂ ਫਿਰ ਮੇਰੇ ਤਹਿਸੀਲਦਾਰ ਸਾਹਿਬ ਜੋ ਏ ਆਰ ਓ ਨੇ, ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਅਸੀਂ ਡਾਕੂਮੈਂਟਸ ਜਿਹੜੇ ਉਹ ਸਾਰੇ ਲੈ ਰਹੇ ਹਾਂ ਜੀ। ਕੋਲੇ ਇੱਕ ਤਾਂ ਰਿਟਨ ਦੇ ਵਿੱਚ ਇੱਕ ਕੰਪਲੇਂਟ ਆਈ ਹੈ ਜੀ ਕਿ ਉਹਨੂੰ ਉਹਨਾਂ ਨੇ ਕੰਪਲੇਂਟ ਦਿੱਤੀ ਹੈ ਕਿ ਵੀ ਉਹਨਾਂ ਦੇ ਡਾਕੂਮੈਂਟਸ ਨੇ ਜਿਹੜੇ ਉਹ ਕੋਈ ਖੋਹ ਕੇ ਬੰਦਾ ਭੱਜਿਆ ਹੈ। ਉਹ ਕੰਪਲੇਂਟ ਜਿਹੜੀ ਰਿਟਨ ਹੈ, ਉਹ ਵੀ ਮੈਂ ਡੀਐਸਪੀ ਸਾਹਿਬ ਨੂੰ ਮਾਰਕ ਕਰ ਦਿੱਤੀ ਹੈ ਫॉर ਰਿਪੋਰਟ ਜੀ and necessary action as per rules. ਇੱਕ ਮੇਰੇ ਕੋਰਟ ਰੂਮ ਦੇ ਵਿੱਚ ਇੱਕ ਲੜਕੇ ਨੇ ਆ ਕੇ ਮੈਨੂੰ ਜ਼ੁਬਾਨੀ ਕਿਹਾ ਸੀਗਾ, ਹਾਲਾਂਕਿ ਉਹਨਾਂ ਨੇ ਮੈਨੂੰ ਕੋਈ ਰਿਟਨ ਕੰਪਲੇਂਟ ਨਹੀਂ ਦਿੱਤੀ ਹੈ, ਬਟ ਉਹ ਕੰਪਲੇਂਟ ਵੀ ਹੈ ਜਿਹੜੀ ਉਹਨਾਂ ਦੀ ਜ਼ੁਬਾਨੀ, ਉਹਦੇ ਤੇ ਵੀ ਮੈਂ ਡੀਐਸਪੀ ਸਾਹਿਬ ਨੂੰ ਰਿਪੋਰਟ ਕਰਨ ਦੇ ਲਈ ਭੇਜ ਦਿੱਤਾ ਹੈ ਜੀ। ਤੇ I have also instructed now the police staff ਕਿ ਕਿਉਂਕਿ ਆਖਰੀ ਇੱਕ ਘੰਟਾ ਰਹਿ ਗਿਆ ਹੈ, ਰਸ਼ ਹੋਰ ਜ਼ਿਆਦਾ ਹੋ ਸਕਦਾ ਹੈ, ਇਹਨਾਂ ਚੋਣਾਂ ਦੇ ਵਿੱਚ ਨਾਰਮਲੀ ਰਸ਼ ਹੋ ਜਾਂਦਾ ਲਾਸਟ ਆਵਰਸ ਦੇ ਵਿੱਚ, ਤੇ ਉੱਥੇ ਹੋਰ ਸਿਕਿਉਰਿਟੀ ਦੇ ਟਾਈਟ ਪ੍ਰਬੰਧ ਕਰ ਦਿੱਤੇ ਜਾਣ ਜੀ। ਐਂਡ ਆਈਲ ਮੇਕ ਸ਼ੋਰ ਜੀ ਕਿ ਵੀ ਜਿਹੜਾ ਇਲੈਕਸ਼ਨ ਦਾ ਪ੍ਰੋਸੈਸ ਹੈ, ਉਹ ਪ੍ਰੋਪਰ ਰੂਲਸ ਦੇ ਅਕੋਰਡਿੰਗ, ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਦੇ ਅਕੋਰਡਿੰਗ ਹੀ ਨੇਪਰੇ ਚੜ੍ਹੇ।
ਸਰ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਾਗਜ਼ ਖੋਹ ਕੇ ਲੈ ਗਏ, ਉਹਨਾਂ ਕਾਗਜ਼ ਪਾ- ਕਾਗਜ਼ ਫਾੜ ਤੇ ਤੁਸੀਂ ਦੁਬਾਰਾ ਅਲਾਓ ਕਰਤਾ, ਪਰ ਜਿਹੜੇ ਅਸਲੀ ਓਰੀਜਨਲ ਡਾਕੂਮੈਂਟ ਫਟ ਕੇ ਫਿਰ ਉਹਨਾਂ ਦਾ ਕੀ ਬਣੂਗਾ ਜੀ?
ਨਹੀਂ ਜੇ ਇਹ I am not sure, ਉਹਨਾਂ ਨੇ ਮੈਨੂੰ ਇਹ ਨਹੀਂ ਦੱਸਿਆ ਕਿ ਉਹਨਾਂ ਦੇ ਕਿਸ ਤਰ੍ਹਾਂ ਦੇ ਡਾਕੂਮੈਂਟਸ ਫਟੇ ਨੇ ਜੀ।
ਤੇ ਮੈਂ ਉਹਨਾਂ ਨੂੰ, ਕਿਉਂਕਿ ਟਾਈਮ ਸੀਗਾ, ਮੈਨੂੰ ਬਾਹਰ ਵੀ ਉਹ ਮਿਲੇ ਸੀਗੇ, ਤੇ ਮੈਂ ਉਹਨਾਂ ਨੂੰ ਇਹ ਕਿਹਾ ਕਿ ਜੀ ਤੁਸੀਂ ਤਿੰਨ ਵਜੇ ਤੱਕ ਆਪਣੇ ਡਾਕੂਮੈਂਟਸ ਲੈ ਕੇ ਆ ਜਾਓ ਮੇਰੇ ਕੋਲੇ, ਤੇ ਆਈਲ ਮੇਕ ਸ਼ੋਰ ਕਿ ਜੀ ਤੁਹਾਡੇ ਵਿਦ ਇਨ ਟਾਈਮ ਜੇ ਤੁਹਾਡੇ ਡਾਕੂਮੈਂਟਸ ਆਉਂਦੇ ਨੇ, ਡਾਕੂਮੈਂਟ ਸਹੀ ਨੇ, ਉਹਨਾਂ ਨੂੰ ਅਸੀਂ ਕੀਤਾ ਜਾਵੇ।
ਟਾਈਮ 'ਚ ਕੋਈ ਰਿਲੈਕਸੇਸ਼ਨ ਨਹੀਂ ਮਿਲੂਗੀ?
ਨਹੀਂ, ਇਲੈਕਸ਼ਨ ਕਮਿਸ਼ਨ ਦੇ ਪ੍ਰੋਵੀਜ਼ਨਸ ਦੇ ਅਕੋਰਡਿੰਗ ਟਾਈਮ ਦੇ ਵਿੱਚ ਕੋਈ ਇਹੋ ਜਿਹੀ ਪ੍ਰੋਵੀਜ਼ਨ ਨਹੀਂ ਹੈ ਜੀ।
ਨਹੀਂ, ਕੱਲ ਦਿੱਤੀ ਸੀ, that's why we are asking.
ਨਹੀਂ, ਕੱਲ ਤਾਂ ਦਿੱਤੀ ਸੀ ਜੀ ਕਿਉਂਕਿ ਰੂਲ ਕੀ ਹੈ ਕਿ ਜਿਹੜਾ ਮੇਰੇ ਪ੍ਰੈਮਿਸਿਸ ਦੇ ਅੰਦਰ ਐਂਟਰ ਕਰ ਜਾਂਦਾ ਹੈ, ਆਇਆ ਇਹ ਮੇਰਾ ਪ੍ਰੈਮਿਸਿਸ ਸਟਾਰਟ ਹੁੰਦਾ ਹੈ ਜੀ ਇੱਥੋਂ, ਇਸ ਗੇਟ ਤੋਂ ਜੀ। My court room is the place ਜਿੱਥੇ ਮੈਂ ਆਪਣੇ ਡਾਕੂਮੈਂਟ ਸਾਰੀ ਨੋਮੀਨੇਸ਼ਨਸ ਉਹ ਲੈ ਰਿਹਾ। ਜਿਹੜਾ ਇੱਥੋਂ ਸਟਾ ਇੱਥੋਂ ਐਂਟਰ ਕਰ ਜਾਂਦਾ ਜੀ, ਉਹਨੂੰ ਅਲਾਊਡ ਹੈ। ਅੱਜ ਵੀ ਸੇਮ ਰੂਲ ਹੀ ਹੋਊਗਾ ਜੀ। ਜਿਹੜਾ ਤਿੰਨ ਵਜੇ ਤੱਕ ਇਸ ਗੇਟ ਨੂੰ ਐਂਟਰ ਕਰ ਜੂਗਾ, ਜਿੱਥੋਂ ਮੈਂ ਐਂਟਰ ਕਰਦਾ ਹਾਂ, ਉਸ ਗੇਟ ਨੂੰ ਜਿਹੜਾ ਬੰਦਾ ਐਂਟਰ ਕਰ ਜੂਗਾ ਕੈਂਡੀਡੇਟ, ਉਹਦੇ ਅਸੀਂ ਕਾਗਜ਼ ਨੇ ਜਿਹੜੇ ਐਸ ਪਰ ਰੂਲਸ ਐਕਸੈਪਟ ਕਰਾਂਗੇ।
ਸਰ, ਜਿਵੇਂ ਬਾਹਰ ਗੇਟ ਹੀ ਬੰਦ ਹੋਇਆ ਵਾ ਜੀ, ਉਹਦੇ ਬਾਰੇ ਫਿਰ ਤੁਹਾਡੇ ਜਨਾਬ ਦਾ ਕੀ ਕਹਿਣਾ?
ਬਾਹਰ ਗੇਟ ਬੰਦ ਹੋਣ ਦੀਆਂ ਸ਼ਿਕਾਇਤਾਂ ਵੀ ਮੇਰੇ ਕੋਲੇ ਆਈਆਂ ਸੀਗੀਆਂ ਜੀ। ਮੈਂ ਦੋ ਵਾਰ ਪਰਸਨਲੀ ਜਾ ਕੇ ਆਇਆ ਤੇ ਮੈਂ ਉੱਥੇ ਇੰਸਟਰਕਸ਼ਨਸ ਦੇ ਕੇ ਆਇਆ ਕਿ ਕਿਸੇ ਵੀ ਕੈਂਡੀਡੇਟ ਨੂੰ ਨਾ ਰੋਕਿਆ ਜਾਵੇ ਤੇ ਸਿਰਫ ਇੰਨਾ ਕੁ ਹੈ ਜੀ ਕਿ ਫਾਲਤੂ ਕੋਈ ਬੰਦਾ ਅੰਦਰ ਨਾ ਐਂਟਰ ਕਰੇ। ਮੇਬੀ ਉਸ ਕਰਕੇ ਹੋ ਸਕਦਾ ਕਿ ਪੁਲਿਸ ਨੇ ਇਸ ਕਰਕੇ ਕੀਤਾ ਹੋਵੇ, ਉਹ ਤੁਹਾਨੂੰ ਪੁਲਿਸ ਬਿਹਤਰ ਜਵਾਬ ਦੇ ਸਕੂਗੀ, but I have made categorically clear ਕਿ ਕੋਈ ਵੀ ਕੈਂਡੀਡੇਟ ਹੈ ਜਿਹੜਾ, ਉਹਨੂੰ ਨਾ ਰੋਕਿਆ ਜਾਵੇ ਜੀ।
ਸਰ, ਬਾਹਰ ਲੇਡੀਜ਼ ਕੈਂਡੀਡੇਟ ਖੜੀਆਂ ਨੇ,
ਕੈਂਡੀਡੇਟ
ਜੀ
ਉਹ ਅੰਦਰ ਆਉਣ ਲਈ ਕਾਫੀ ਜਦੋਜਹਿਦ ਕਰ ਰਹੀਆਂ ਨੇ, ਪਰ ਅੰਦਰ ਨਹੀਂ ਆਉਣ ਦਿੱਤਾ।
ਜੀ ਨਹੀਂ, ਮੈਂ ਹੁਣ ਮੈਂ ਦੋ ਵਾਰ ਖੁਦ ਜਾ ਕੇ ਆਇਆ ਜੀ। ਤੁਹਾਡੇ ਕੈਮਰਾ, ਤੁਹਾਡੀ ਮੀਡੀਆ ਦੀ ਟੀਮ ਵੀ ਮੇਰੇ ਨਾਲ ਸੀ ਜੀ, ਜਿਨ੍ਹਾਂ ਦੀ ਹਾਜ਼ਰ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਜੀ ਕਿ ਜੀ ਕਿਸੇ ਵੀ ਕੈਂਡੀਡੇਟ ਨੂੰ ਨਾ ਰੋਕਿਆ ਜਾਵੇ ਕਿਸੇ ਵੀ ਸੂਰਤ ਦੇ ਵਿੱਚ।
ਸਿਰਫ ਜਿਹੜਾ ਜਿਹੜਾ ਗੇਟ ਲੱਗਿਆ ਬਾਹਰ, ਸਿਰਫ ਆਮ ਲੋਕਾਂ ਦੀ ਐਂਟਰੀ ਬੈਨ ਵਾਸਤੇ ਹੈਗਾ।
ਬਿਲਕੁਲ ਕਲੀਅਰ ਇੰਸਟਰਕਸ਼ਨਸ ਨੇ ਜੀ। ਮੇਰੇ ਦੇਖੋ, ਮੇਰੇ ਹਿਸਾਬ ਨਾਲ ਪੁਲਿਸ ਨੇ, I am not, ਇਹ ਤੁਹਾਨੂੰ ਪੁਲਿਸ ਤੋਂ ਵੈ- ਪਤਾ ਲੱਗੂਗਾ ਜੀ ਪੁਲਿਸ ਨੇ ਉਹ ਕੀਤਾ, ਸੇਫਟੀ ਸਿਕਿਉਰਿਟੀ ਉਹਨਾਂ ਨੇ ਦੇਖਣੀ ਹੈ ਜੀ ਕਿ ਕੋਈ ਵੀ ਅਜਿਹਾ ਇਨਸੀਡੈਂਟ ਨਾ ਹੋਵੇ। ਇਸ ਕਰਕੇ ਇਹਦਾ ਜਵਾਬ ਤੁਹਾਨੂੰ ਬਿਹਤਰ ਪੁਲਿਸ ਡਿਪਾਰਟਮੈਂਟ ਦੇ ਪਾਊਗਾ।
ਅੱਜ ਲਾਸਟ ਦਿਨ ਹੈਗਾ ਤੇ ਪੀਸਫੁਲ ਜਿਹੜੀ ਹੈਗੀ ਆ ਅ, ਕਾਗਜ਼ ਭਰੇ ਜਾ ਰਹੇ ਆ ਤੇ ਕੋਈ ਵੀ ਇਦਾਂ ਦੀ ਕੋਈ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਸਰ, ਜਿਸ ਤਰ੍ਹਾਂ ਬਾਹਰ ਗੇਟ ਬੰਦ ਕੀਤਾ ਵਾ ਜੀ, ਇਹ ਇਹ ਉਹਦੇ ਵਾਸਤੇ ਜਿਹੜੇ ਬੰਦੇ ਬਾਹਰ ਆਊਟਸਾਈਡਰ ਉਹਨਾਂ ਨੂੰ ਰੋਕਣ ਵਾਸਤੇ ਜੀ,
ਨਹੀਂ, ਅਸੀਂ ਸਿਰਫ ਜਿਹੜਾ ਜਿਹਦੇ ਕਾਗਜ਼ ਦਾਖਲ ਹੋਣੇ ਆ ਉਹਨੂੰ ਹੀ ਇਕੱਲੇ ਨੂੰ ਅਲਾਓ ਕਰ ਰਹੇ ਆ ਵੀ ਜਿਹੜਾ ਕਿ ਬਾਕੀ ਜਿਹੜੇ ਰੌਲਾ ਪਾ ਰਹੇ ਇਹ ਇਹੀ ਕਹਿ ਰਹੇ ਵੀ ਸਾਨੂੰ ਵੀ ਅੰਦਰ ਜਾਣ ਦਿੱਤਾ ਜਾਵੇ। ਨਾਲ ਇੱਕ ਬੰਦੇ ਦੇ ਨਾਲ ਦਸ ਦਸ ਬੰਦੇ ਹੈਗੇ ਆ ਜਿਹੜੇ ਵੀ ਅਸੀਂ ਵੀ ਨਾਲ ਜਾਣਾ ਕਾਗਜ਼ ਭਰਾਉਣ।
ਮਤਲਬ ਪੁਲਿਸ ਉਹਨਾਂ ਨੂੰ ਅਲਾਉ ਨਹੀਂ ਕਰ
ਹਾਂ ਹਾਂ ਉਹਨਾਂ ਨੂੰ ਰੋਕਿਆ ਹੋਇਆ। ਜਿਹੜਾ ਕਾਗਜ਼ ਜਿਹਨ ਦਾਖਲ ਕਰਾਉਣੇ ਉਹਨੂੰ ਕੋਈ ਅਸੀਂ ਨਹੀਂ ਰੋਕ ਹੈਗੀ।
ਵੈਸੇ
ਸਰ, ਇੱਕ ਐਸਡੀਐਮ ਸਾਹਿਬ ਨੇ ਕਿਹਾ ਕਿ ਇੱਕ ਰਿਟਨ ਕੰਪਲੇਂਟ ਆਈ ਹੈ, ਕੋਈ ਨੌਜਵਾਨ ਪੇਪਰ ਖੋਹ ਕੇ ਫਰਾਰ ਹੋਇਆ, ਤੇ ਉਹਦੇ ਸੰਬੰਧੀ ਕੀ ਕਾਰਵਾਈ ਕਰਦੇ ਆ?
ਉਹ ਸਭ ਮੇਰੇ ਕੋਲ ਹਜੇ ਤੱਕ ਤਾਂ ਆਈ ਨਹੀਂ ਹੈਗੀ, ਜੇ ਆਈ ਤਾਂ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਦਿਓ ਜੀ।
ਅੱਜ ਬਲਾਕ ਸੰਮਤੀ ਦੇ ਲਾਸਟ ਡੇਟ ਹੈ ਫਾਰਮ ਭਰਨ ਦੇ। ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਔਰ ਆਜ਼ਾਦ ਉਮੀਦਵਾਰ ਸਾਰੇ ਅੱਜ ਸਵੇਰ ਗਿਆਰਾਂ ਵਜੇ ਤੋਂ ਲੈ ਕੇ ਹੁਣ ਤੱਕ ਕੰਟੀਨਿਊ ਫਾਰਮ ਭਰਨ ਦਾ ਪ੍ਰੋਸੈਸ ਚੱਲ ਰਿਹਾ ਹੈ ਔਰ ਬੜੀ ਪੀਸਫੁਲੀ ਸਭ ਲੋਕ ਫਾਰਮ ਭਰ ਰਹੇ ਨੇ ਔਰ ਖੁਸ਼ੀ ਹੈ ਵੀ ਆਮ ਆਦਮੀ ਪਾਰਟੀ ਦੇ ਰਾਜ 'ਚ ਕੋਈ ਕਿਸੇ ਨਾਲ ਧੱਕਾ ਨਹੀਂ ਹੋ ਰਿਹਾ, ਕੋਈ ਕਿਸੇ ਨਾਲ ਗੁੰਡਾਗਰਦੀ ਨਹੀਂ ਔਰ ਪੀਸਫੁਲੀ ਸਭ ਜੋ ਜਿਹਨੇ ਇਲੈਕਸ਼ਨ ਲੜਨੇ ਆ, ਉਹ ਆਪਦੇ ਫਾਰਮ ਭਰ ਰਹੇ ਹੈ।
ਸਰ, ਕਿੰਨੇ ਜ਼ੋਨ ਹੈ ਰਾਜਪੁਰੇ ਦੇ ਜੀ?
ਪੰਦਰਾਂ ਜ਼ੋਨ ਹੈ ਰਾਜਪੁਰੇ।
ਸਾਰੇ ਆਪਣੇ ਕੈਂਡੀਡੇਟ ਭਰਤੇ ਕਫਾਂ ਜੀ?
ਹਾਂ, ਸਾਰੇ ਕੈਂਡੀਡੇਟ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਕੈਂਡੀਡੇਟਾਂ ਨੇ ਫਾਰਮ ਫਿਲ ਕਰ ਰਹੇ ਹੈ ਔਰ ਦੂਜੀਆਂ ਪਾਰਟੀਆਂ ਦੇ ਵੀ ਓਪਨਲੀ ਸਾਰੇ ਭਰ ਰਹੇ।
ਕਿੰਨੇ ਸਰ, ਜਿਵੇਂ ਪੰਜਾਬ ਦੇ ਵਿਕਾਸ ਦੀ ਹਨੇਰੀ ਚੱਲੀ ਹੋਈ ਹੈ, ਕਿੰਨੀ ਕੁ ਆਸ ਹੈ ਵੀ ਕਿੰਨੇ ਕੁ ਜਿੱਤ ਜਾਣਗੇ ਆਪਣੇ ਬੰਦੇ ਜੀ?
ਅਸੀਂ ਪੰਦਰਾਂ ਤੋਂ ਪੰਦਰਾਂ ਜਿਤਾ ਕੇ ਲਿਆਵਾਂਗੇ।
ਉਣੰਜਾ ਸਰ ਜਿੱਤ ਜਾਣਗੇ।
ਲੋਕ ਸਾਡੇ ਨਾਲ ਹੈ, ਲੋਕਾਂ ਦੇ ਦਿਲਾਂ 'ਚ ਆਮ ਆਦਮੀ ਪਾਰਟੀ ਔਰ ਮੈਡਮ ਨੀਨਾ ਮਿੱਤਲ ਵਸਦੇ ਨੇ। ਲੋਕਾਂ ਦੇ ਹਰ ਸੁੱਖ ਦੁੱਖ 'ਚ ਖੜੇ ਹੈ। ਕਿਸੇ ਤੇ ਕਾਂਗਰਸ ਦੇ ਟਾਈਮ ਨਜਾਇਜ਼ ਪਰਚੇ ਪੈਂਦੇ ਸੀ, ਕਿਸੇ ਤੇ ਅਸੀਂ ਪਰਚਾ ਨਹੀਂ ਪੈਣ ਦਿੱਤਾ, ਕਿਸੇ ਨੂੰ ਲੜਨ ਨਹੀਂ ਦਿੱਤਾ ਔਰ ਕਿਸੇ ਨੂੰ ਜਿਵੇਂ ਕਾਂਗਰਸ ਵਾਲਿਆਂ ਨੇ ਲੁੱਟਿਆ ਘੁੱਟਿਆ ਔਰ ਧੁੱਪੇ ਸਿੱਟਿਆ, ਉਹੋ ਜਿਹੇ ਲੋਕਾਂ ਨੂੰ ਅਸੀਂ ਬਚਾਇਆ। ਹੁਣ
ਸਰ, ਜੇ ਪਿੰਡ ਦੇ ਆਮ ਵੋਟਰ ਹੈਗੇ ਸ਼ਹਿਰੀ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਜੀ?
ਪਿੰਡ ਦੇ ਵੋਟਰਾਂ ਨੂੰ ਇਹੀ ਕਹਿ ਰਹੇ ਹਾਂ, ਆਪਦੇ ਮਨ ਨਾਲ ਔਰ ਭਗਵੰਤ ਸਿੰਘ ਮਾਨ ਜੀ ਦੀ ਜੋ ਆਪਾਂ ਡਿਵੈਲਪਮੈਂਟ ਕਰ ਰਹੇ ਹਾਂ ਪਿੰਡਾਂ 'ਚ, ਹਰ ਪਾਸੇ ਖੁਸ਼ਹਾਲੀ ਹੈ, ਬਿਜਲੀ ਫ੍ਰੀ ਹੈ, ਇਲਾਜ ਫ੍ਰੀ ਮਿਲ ਰਿਹਾ, ਅੱਛੇ ਸਕੂਲ ਬਣ ਰਹੇ ਹੈ, ਅੱਛੀਆਂ ਪਿੰਡਾਂ 'ਚ ਸੜਕਾਂ ਬਣ ਰਹੀਆਂ, ਟੋਭੇ ਸਾਫ਼ ਹੋ ਰਹੇ ਹੈ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੁਸੀਂ ਤਰੱਕੀ ਦੇ ਰਾਹ ਨੂੰ ਜਾਂਦੇ ਹੋਏ ਦੇਖ ਕੇ ਵੋਟ ਆਮ ਆਦਮੀ ਪਾਰਟੀ ਨੂੰ ਪਾਓ।
ਸਰ, ਜਿਵੇਂ ਵਿਕਾਸ ਪਹਿਲੇ ਹੀ ਵੈਸੇ ਪੰਜਾਬ 'ਚ ਬਹੁਤ ਹੋ ਰਿਹਾ, ਪਰ ਹੁਣ ਜੇ ਮਤਲਬ ਤੁਹਾਡੇ ਬਹੁਮਤ ਦੇ ਨਾਲ ਜਿੱਤਦੇ ਆ ਪੰਜਾਬ ਦੇ ਵਿੱਚ ਜਾਂ ਰਾਜਪੁਰੇ ਦੇ ਵਿੱਚ, ਕੋਈ ਦੇ ਰਹੇ ਹੋ ਪਿੰਡਾਂ ਨੂੰ ਕੋਈ ਖਾਸ ਤੋਹਫਾ ਜੀ ਹੋਰ?
ਬਿਲਕੁਲ, ਹਰ ਪਿੰਡ ਦੀ ਪ੍ਰਪੋਜ਼ਲਾਂ ਲੈ ਰਹੇ ਹੈ, ਉਹ ਬਣਾ ਕੇ ਬੀਡੀਓ ਸਾਹਿਬ ਨੂੰ ਦੇ ਰਿਹਾ। ਉਹਨਾਂ ਵਾਸਤੇ ਫੰਡ ਵੀ ਜਾਰੀ ਕੀਤੇ ਨੇ। ਹੁਣ ਲੇਟੈਸਟ ਢਾਈ ਢਾਈ ਕਰੋੜ ਦੇ ਫੰਡ ਆ ਗਏ ਸਾਰਿਆਂ ਨੂੰ। ਹਾਂ, ਉਹ ਹੁਣ ਇਲੈਕਸ਼ਨ ਤੋਂ ਬਾਅਦ ਸਾਰੇ ਕੰਮ ਸ਼ੁਰੂ ਹੋ ਜਾਣਗੇ।
ਸਰ, ਜਿਵੇਂ ਆ ਇੱਕੋ ਦੁੱਕਾ ਘਟਨਾਵਾਂ ਬਾਰੇ ਬਾਕੀ ਪਾਰਟੀਆਂ ਥੋੜ੍ਹਾ ਜਿਹਾ ਰੌਲਾ ਪਾ ਰਹੀਆਂ, ਇਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਨਹੀਂ, ਇਹ ਘਟਨਾਵਾਂ ਨਹੀਂ, ਇਹ ਇਹਨਾਂ ਦੀ ਪ੍ਰੀ ਪਲੈਨਡ ਹੈ ਵੀ ਜਾ ਕੇ ਅਸੀਂ ਆਪਦੀ ਰਾਜਨੀਤੀ ਚਮਕਾਉਣ ਵਾਸਤੇ ਗੇਟ ਤੇ ਹੱਲਾ ਕਰੀਏ ਵੀ ਸਾਨੂੰ ਜਾਣ ਨਹੀਂ ਦਿੰਦੇ, ਵੀਡੀਓ ਬਣਾ ਬਣਾ ਕੇ ਲੋਕਾਂ ਨੂੰ ਦਿਖਾਈਏ। ਸਭ ਕੁਝ ਪੀਸਫੁਲੀ ਪੁਲਿਸ ਪ੍ਰਸ਼ਾਸਨ ਦੋਨੇ ਲੱਗੇ ਹੋਏ ਹੈ ਔਰ ਪੀਸਫੁਲੀ ਕੰਮ ਚੱਲ ਰਿਹਾ, ਕਿਸੇ ਨਾਲ ਕੋਈ ਗਲਤ ਨਹੀਂ। ਇਹ ਤਾਂ ਸਿਰਫ ਆਪਦੀ ਰਾਜਨੀਤੀ ਚਮਕਾਉਣ ਵਾਸਤੇ ਧੱਕਾ ਧੱਕਾ, ਕਿਉਂ ਇਹਨਾਂ ਨੂੰ ਜੋ ਕੁਝ ਇਹਨਾਂ ਨੇ ਕੀਤਾ ਉਹੀ ਯਾਦ ਆ ਰਿਹਾ। ਸਾਡੀ ਆਮ ਆਦਮੀ ਪਾਰਟੀ ਲੋਕਾਂ ਦੇ ਨਾਲ ਹੈ, ਲੋਕਾਂ ਦੇ ਦਿਲ ਜਿੱਤੇ ਨੇ। ਅਸੀਂ ਕਿਸੇ ਪਾਰਟੀ ਨਾਲ ਧੱਕਾ ਨਹੀਂ ਕਰਾਂਗੇ। ਜੋ ਜਨਤਾ ਵੋਟ ਸਾਡੇ ਨਾਲ ਹੈ, ਕਿਸੇ ਨਾਲ ਧੱਕਾ ਸਾਨੂੰ ਆਂਦਾ ਵੀ ਨਹੀਂ ਆਮ ਆਦਮੀ ਪਾਰਟੀ ਵਾਲਿਆਂ ਨੂੰ। ਇਹ ਤੁਸੀਂ ਵੀ ਮੰਨਦੇ ਹੋ, ਸਾਨੂੰ ਧੱਕੇ ਕਰਨੇ ਨਹੀਂ ਆਉਂਦੇ। ਇਹ ਧੱਕੇ ਤਾਂ ਪਹਿਲਾਂ ਅਕਾਲੀ ਦਲ ਕਰਦਾ ਸੀ, ਉਹਨਾਂ ਤੋਂ ਕਾਂਗਰਸ ਸਿੱਖ ਗਿਆ। ਅਸੀਂ ਨਹੀਂ ਨਾ ਇਹ ਸਿੱਖੇ, ਅਸੀਂ ਦੋਨੇ ਇਹਨਾਂ ਚੀਜ਼ਾਂ ਦੇ ਵਰਖਲਾਫ ਹੈ। ਅਸੀਂ ਪੀਸਫੁਲੀ ਇਲੈਕਸ਼ਨ ਕਰਨ ਦੇ ਹੱਕ 'ਚ ਹੈ।
ਜਾਣਕਾਰੀ ਦੀ ਜੀ- ਕੀ ਦਈਏ ਜੀ, ਤੁਹਾਡੇ ਸਾਹਮਣੇ ਆ ਕਿ ਤਿੰਨ ਕੁ ਮਹੀਨੇ ਪਹਿਲਾਂ ਜਿਹੜਾ ਇਹਨਾਂ ਦਾ ਅਮ, ਉਪ ਮੁੱਖ ਮੰਤਰੀ ਸੀ ਦਿੱਲੀ ਤੋਂ, ਸੀਨੀਅਰ ਲੀਡਰ ਹੈ ਅ, ਮਨੀਸ਼ ਸਿਸੋਦੀਆ, ਤੇ ਉਹਨੇ ਇੱਕ ਓਪਨਲੀ ਇੱਕ ਲੇਡੀਜ਼ ਦੀ ਮੀਟਿੰਗ ਦੇ ਵਿੱਚ ਕਿਹਾ ਸੀ, ਸ਼ਾਮ ਦਾਮ ਦੰਡ ਭੇਦ ਕੁੱਟਮਾਰ ਕਰਕੇ ਅਸੀਂ ਜਿਵੇਂ ਵੀ ਹੈ ਇਹ ਚੋਣਾਂ ਜਿਹੜੀਆਂ ਇਹ ਜਿੱਤਣੀਆਂ ਨੇ। ਇਹ ਅੱਜ ਉਹਦਾ ਨਤੀਜਾ ਤੁਸੀਂ ਦੇਖ ਰਹੇ ਹੈਗੇ ਆ ਪੂਰੇ ਪੰਜਾਬ 'ਚ। ਮੈਂ ਚਲੋ ਰਾਜਪੁਰੇ ਦੀ ਮੈਂ ਗੱਲ ਕਰਦਾ, ਰਾਜਪੁਰੇ ਕੱਲ ਤੋਂ ਹੀ ਸਾਡੇ ਬੰਦੇ ਇੰਨੇ ਪਰੇਸ਼ਾਨ, ਕੱਲ ਫਾਈਲਾਂ ਲੈ ਕੇ ਉਹ ਮੋੜ ਤੇ। ਅੱਜ ਸਵੇਰ ਦੇ ਅਸੀਂ ਸਾਢੇ ਅੱਠ ਵਜੇ ਦੇ ਬਾਹਰ, ਅੱਠ ਵਜੇ ਤੋਂ ਅਸੀਂ ਇੱਥੇ ਆ ਗਏ ਸੀ, ਅੱਠ ਵੱਜ ਕੇ ਦਸ ਮਿੰਟ ਤੇ। ਤੁਸੀਂ ਇਹ ਦੇਖ ਲਓ ਵੀ ਲਾਈਨਾਂ 'ਚ ਲੱਗੇ ਆ, ਧੱਕਾ ਮੁੱਕੀ ਹੋਇਆ। ਸਵੇਰੇ ਪੰਜ ਵਜੇ ਇੱਥੇ ਇੱਕ ਕਸਤੂਰਬਾ ਚੌਕੀ ਦਾ ਇੰਚਾਰਜ ਹੈ ਨਿਸ਼ਾਨ ਸਿੰਘ। ਤੁਸੀਂ ਇਹ ਦੇਖੋ ਕਿ ਨਿਸ਼ਾਨ ਸਿੰਘ ਮੇਰਾ ਇੱਕ ਉਮੀਦਵਾਰ ਆ ਜੰਡੌਲੀ ਤੋਂ, ਉਹਦੇ ਘਰੇ ਚਲਿਆ ਗਿਆ ਸਵੇਰੇ ਪੰਜ ਵਜੇ, ਹਾਂ ਤਿੰਨ ਵਜੇ ਜੀ, ਤਿੰਨ ਵਜੇ ਚਲਾ ਗਿਆ ਉੱਥੇ। ਦੇਖੋ ਤੁਸੀਂ, ਤੇ ਉਹਨਾਂ ਦੇ ਘਰ ਦੇ ਉਹ ਤਾਂ ਲੋਕ ਤਕੜੇ ਸੀਗੇ, ਲੋਕਾਂ ਨੇ ਉਸ ਨੂੰ ਭਜਾਇਆ। ਉਹਦੀਆਂ ਵੀਡੀਓਜ਼ ਸਾਰੀਆਂ ਮਤਲਬ ਕਿ ਸਾਡੇ ਕੋਲ ਹੈਗੀਆਂ। Now we are going to the High Court.
ਉਹ ਕਾਸ ਵਾਸਤੇ ਗਏ ਸੀਗੇ ਜੀ?
ਠੀਕ ਹੈ ਨੀ ਵੀ ਤੁਸੀਂ ਕਾਗਜ਼ ਨਾ ਭਰੋ ਤੁਸੀਂ।
ਤੇ ਹੁਣ ਤੁਸੀਂ ਇਹ ਦੇਖੋ ਕਿ ਮੇਰਾ ਇੱਕ ਕੋਟਲਿਆ ਜਿਹੜਾ ਜ਼ੋਨ ਹੈ, ਇੱਕ ਮਿਰਜ਼ਾਪੁਰ ਦਾ ਜ਼ੋਨ ਹੈ, ਐਸਸੀ ਜ਼ੋਨ, ਉੱਥੋਂ ਸਾਡਾ ਜਿਹੜਾ ਉਮੀਦਵਾਰ ਹੈ ਜਸਵੀਰ ਸਿੰਘ, ਐਕਸ ਮਿਲਟਰੀ ਮੈਨ ਹੈਗਾ, ਤੇ ਉਹਦੇ ਜਿਹੜੀ ਫਾਈਲ ਚੱਕ ਕੇ ਅੰਦਰਲੇ ਪਾਸਿਓਂ ਉਹਦੀ ਫਾਈਲ ਪਾੜ ਕੇ ਮਤਲਬ ਕਿ ਲੈ ਕੇ ਬੰਦੇ ਖਿੱਚ ਕੇ ਲੈ ਗਏ ਉੱਥੋਂ। ਤੁਸੀਂ ਵੀ ਬੇਇੰਤਹਾ ਗੁੰਡਾਗਰਦੀ ਜਿਹੜੀ ਹੋ ਰਹੀ ਹੈ ਇੱਥੇ ਦੀ ਜਿਹੜੀ ਐਮਐਲਏ ਨੀਨਾ ਮਿੱਤਲ, ਉਸ ਨੂੰ ਪਤਾ ਕਿ ਲੋਕ, ਮੈਨੂੰ ਵੀ ਪਤਾ, ਉਹਨੂੰ ਵੀ ਪਤਾ ਕਿ ਲੋਕ ਉਹਨੂੰ ਨਫ਼ਰਤ ਕਰਦੇ ਆ। ਨਫ਼ਰਤ ਦਾ ਤੁਸੀਂ ਅੰਦਾਜ਼ਾ ਲਾ ਲਓ ਕਿ ਉਹਨੂੰ ਅਣਜਾਣੇ ਚ ਪੰਜਾਬ ਦੇ ਵਿੱਚ ਰਾਜਪੁਰੇ ਦੇ ਲੋਕਾਂ ਨੇ ਚੁਰੰਜਾ ਹਜ਼ਾਰ ਵੋਟ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਪਾਈ। ਉਹ ਇਹ ਸੋਚਦੀ ਹੈ ਕਿ ਸ਼ਾਇਦ ਲੋਕ ਮੇਰੇ ਖਰੀਦੇ ਹੋਏ ਆ। ਬੱਤੀ ਹਜ਼ਾਰ ਵੋਟ ਉਹਦੀ ਘਟੀ ਤਾਂ ਬਾਈ ਹਜ਼ਾਰ ਵੋਟ ਰਹਿ ਗਈ ਲੋਕ ਸਭਾ ਦੀਆਂ ਚੋਣਾਂ ਦੇ ਅੰਦਰ। ਤੁਸੀਂ ਇਹ ਦੇਖੋ, ਇਹ ਤੋਂ ਅੰਦਾਜ਼ਾ ਲਾ ਲਓ। ਇਹ ਤੋਂ ਇਲਾਵਾ ਚਾਰ ਉਰੇ ਇਲੈਕਸ਼ਨ ਜੋ ਹੋਈ ਹੈ, ਚਾਰਾਂ ਦੇ ਵਿੱਚੋਂ ਹਾਰੀ। ਇਟ ਮੀਨ ਤੁਸੀਂ ਕਹਿ ਸਕਦੇ ਹੋ ਕਿ ਲੋਕ ਉਹਨੂੰ ਨਫ਼ਰਤ ਕਰਦੇ ਆ। ਉਸ ਨੂੰ ਪਤਾ ਕਿ ਮੇਰੇ ਉਮੀਦਵਾਰ ਨਹੀਂ ਜਿੱਤਣੇ ਹੈਗੇ, ਇਸ ਕਰਕੇ ਉਹਨਾਂ ਨੇ ਇਹ ਜਿਹੜੇ ਕਦਮ ਆ ਉਹ ਉਠਾਏ ਆ। ਘਰ ਘਰ ਤੇ ਜਿਹੜੀ ਪੁਲਿਸ ਆ ਉਹ ਤੁਰੀ ਫਿਰਦੀ ਹੈਗੀ ਆ ਉਮੀਦਵਾਰਾਂ ਦੇ ਕਿ ਤੁਸੀਂ ਇਹ ਚੋਣ ਇਹ ਥੋੜੀ ਲੜ ਰਹੇ ਹੈਗੇ ਆ, ਇਹ ਤਾਂ ਪੁਲਿਸ ਵਾਲੇ ਚੋਣ ਲੜ ਰਹੇ ਹੈਗੇ। ਪੁਲਿਸ ਤੰਤਰ ਜਿਹੜਾ ਪੈਦਾ ਕੀਤਾ ਹੋਇਆ, ਚਾਹੇ ਉਰੇ ਦਾ ਡੀਐਸਪੀ ਆ, ਚਾਹੇ ਐਸਐਚਓ ਆ, ਜਾਂ ਜਿਹੜੇ ਚੌਕੀ ਇੰਚਾਰਜ ਹੈਗੇ ਆ, ਸਾਰੇ ਹੀ। ਮੈਂ ਤਾਂ ਹੈਰਾਨ ਆ, ਇਹਨਾਂ ਨੂੰ ਆਪਣਾ ਫਿਊਚਰ ਨਹੀਂ ਨਜ਼ਰ ਆਉਂਦਾ ਹੈਗਾ। ਕਈ ਕਹਿ ਦਿੰਦੇ ਆ ਤੁਸੀਂ ਇੱਥੇ ਦਾ ਹੀ ਲਾ ਲਓ, ਇੱਥੇ ਚਾਰ ਸਾਲ ਚ, ਪਿਛਲੇ ਚਾਰ ਸਾਲ ਚ ਤਿੰਨ ਪੁਲਿਸ ਇੰਸਪੈਕਟਰ ਇੱਥੋਂ ਸਸਪੈਂਡ ਹੋ ਕੇ ਗਏ ਆ ਔਰ ਰਿਵਰਟ ਹੋ ਕੇ ਹੈੱਡ ਕਨਸਟੇਬਲ ਬਣੇ ਆ। ਇਹ ਪਤਾ ਨਹੀਂ ਇਹਨਾਂ ਨੂੰ ਇਹਨਾਂ ਨੂੰ ਸਮਝ ਹੀ ਨਹੀਂ ਹੈਗੀ ਵੀ ਯਾਰ ਸਾਡਾ ਕੀ ਫਿਊਚਰ ਬਣੇਗਾ। ਤੁਸੀਂ ਦੇਖੋ ਕੀ ਮਤਲਬ ਕਹਿੰਦਾ ਵੀ ਗੁੰਡਾਗਰਦੀ ਕਰਦੇ ਹੈਗੇ ਆ।
ਪ੍ਰਧਾਨ ਸਾਹਿਬ, ਜਿਹੜਾ ਤੁਸੀਂ ਦੱਸ ਰਹੇ ਹੋ ਵੀ ਗੁੰਡਾਗਰਦੀ ਹੋਈ ਹੈ, ਤੁਸੀਂ ਇਹ ਦੋਸ਼ ਲਾ ਰਹੇ ਹੋ ਉਹਨਾਂ ਦੇ, ਤੇ ਜੇ ਇਹ ਇਸ ਤਰ੍ਹਾਂ ਚੱਲਦਾ ਰਹੇ ਤੁਸੀਂ ਤੁਹਾਡਾ ਕੀ ਸਟੈਪ ਹੋਊ ਨੈਕਸਟ ਫਿਰ?
ਨਹੀਂ, ਸਟੈਪ ਤਾਂ ਹਾਲੇ ਤਾਂ ਮੈਨੂੰ ਹਾਲੇ ਤਾਂ ਪਹਿਲਾਂ ਸਕਰੂਟਨਿੰਗ ਹੋ ਜਾਣ ਜੋ ਜੀ, ਪਤਾ ਨਹੀਂ ਕੀ ਕਰਨਾ ਇਹਨਾਂ ਨੇ। ਕੱਲ ਦਾ ਦਿਨ ਦੇਖਦੇ ਹੈਗੇ ਆ, ਫਿਰ ਅਦਰਵਾਈਜ਼ ਫਿਰ ਅਸੀਂ ਕੋਰਟ ਦਾ ਵੀ ਦਰਵਾਜ਼ਾ ਖੜਕਾਵਾਂਗੇ, ਐਜੀਟੇਸ਼ਨ ਮੋਡ 'ਚ ਵੀ ਜਾਵਾਂਗੇ।
ਨਹੀਂ, ਜਿਹੜਾ ਤੁਸੀਂ ਕਹਿ ਰਹੇ ਹੋ ਸਾਡੇ ਕਾਗਜ਼ ਖੋਹੇ ਗਏ, ਉਹ ਉਹਦੇ ਬਾਰੇ ਗੱਲ ਕਰਦਾ ਜੀ ਮੈਂ।
ਨਾ ਨਾ ਉਹ ਅਸੀਂ ਹੁਣ ਹੀ ਲਿਖਿਆ ਹੈਗਾ, ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਹੈਗਾ, ਐਸਡੀਐਮ ਨੂੰ ਮੈਂ ਕਿਹਾ ਵੀ ਕੀ ਗੁੰਡਾਗਰਦੀ ਹੋ ਰਹੀ ਹੈ, ਡੀਸੀ ਨਾਲ ਗੱਲ ਕੀਤੀ ਹੈਗੀ ਹੈ, ਤੇ ਅਸੀਂ ਫਿਰ ਇਹਨੂੰ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ ਇਹਨੂੰ।
ਕੋਈ ਪ੍ਰਸ਼ਾ
ਦੇਖੋ, ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਭਗਵੰਤ ਮਾਨ ਸਰਕਾਰ ਸਰਕਾਰ ਨੇ ਲੋਕਤੰਤਰ ਦਾ ਬਿਲਕੁਲ ਕਤਲ ਕਰਕੇ ਰੱਖ ਦਿੱਤਾ ਹੈ। ਅੱਜ ਐਸੇ ਹਾਲਾਤ ਬਣਾ ਦਿੱਤੇ ਨੇ ਕਿ ਰਾਜਪੁਰੇ ਦੇ ਵਿੱਚ ਕਰਫਿਊ ਵਰਗਾ ਮਾਹੌਲ ਬਣਿਆ ਪਿਆ ਹੈ ਔਰ ਜੇ ਸਰਕਾਰ ਦੇ ਵਿੱਚ ਹਿੰਮਤ ਹੈ ਤਾਂ ਉਹ ਕਾਗਜ਼ ਭਰਾ ਕੇ ਇਮਾਨਦਾਰੀ ਨਾਲ ਚੋਣ ਲੜੇ, ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਕੀ ਭਾਅ ਵਿਕਦੀ ਹੈ। ਅੱਜ ਸਾਡੇ ਉਮੀਦਵਾਰ ਦੋ ਤਿੰਨ ਦਿਨਾਂ ਤੋਂ ਅਸੀਂ ਕਾਗਜ਼ ਭਰ ਕੇ ਲਗਾਤਾਰ ਆਉਂਦੇ ਹਾਂ ਔਰ ਚੈਕਿੰਗ ਦੇ ਨਾਂ ਤੇ ਰੋਜ਼ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਅੱਜ ਵੀ ਦੋ ਤਿੰਨ ਘੰਟਿਆਂ ਤੋਂ ਇੱਥੇ ਖੜੇ ਆ ਔਰ ਗੇਟ ਬੰਦ ਕੀਤਾ ਹੋਇਆ, ਉਮੀਦਵਾਰਾਂ ਨੂੰ ਖੜਾਇਆ, ਕਿਸੇ ਨੂੰ ਅੰਦਰ ਨਹੀਂ ਜਾਣ ਦੇ ਰਹੇ। ਔਰ ਆਪਣੇ ਜੋ ਇਹਨਾਂ ਦੀ ਸਰਕਾਰ ਦੇ ਉਮੀਦਵਾਰ ਨੇ, ਉਹ ਵੱਖਰੇ ਗੇਟ ਰਾਹੀਂ ਲੰਘਾ ਕੇ ਉਹਨਾਂ ਨੂੰ ਪਹਿਲ ਦੇ ਕੇ ਉਹਨਾਂ ਦੇ ਕਾਗਜ਼ ਭਰਾਏ ਜਾ ਰਹੇ ਨੇ। ਸਾਨੂੰ ਇੱਥੇ ਜੋ ਹੈ ਉਹ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਬੇਨਤੀ ਹੈ ਕਿ ਮੈਂ ਅੱਜ ਆਪਣੇ ਕਾਗਜ਼ ਭਰਨ ਅੰਦਰ ਗਿਆ ਸੀ। ਜਦੋਂ ਅਸੀਂ ਅੰਦਰ ਗੜੇ ਗਏ, ਪਹਿਲਾਂ ਹੀ ਸਾਡੇ ਨਾਲ ਧੱਕਾ ਹੋਣ ਲੱਗ ਗਿਆ ਤੇ ਜਦੋਂ ਸਾਡੇ ਕਾਗਜ਼ ਚੈੱਕ ਕਰਨ ਲੱਗੇ ਤਾਂ ਕਾਗਜ਼ ਚੈੱਕ ਕਰਦੇ ਦੋ ਮੁੰਡੇ ਆਏ ਤੇ ਸਾਡੇ ਕਾਗਜ਼ ਦੋਨਾਂ ਦੇ ਖੋਹ ਕੇ ਲੈ ਗਏ ਜੀ, ਮੇਰੇ ਤੇ ਮੇਰੇ ਬਾਬਾ ਜੀ ਦੇ ਜੀ। ਤੇ ਮੇਰਾ ਨਾਮ ਜਸਵੀਰ ਸਿੰਘ ਜੀ।
ਤੁਹਾਡਾ ਕੀ ਨਾਮ ਹੈ ਜੀ? ਕਿਹੜਾ ਤੁਹਾਡਾ ਜ਼ੋਨ ਹੈ?
ਮੇਰਾ ਜ਼ੋਨ ਮਿਰਜ਼ਾਪੁਰ, ਪਿੰਡ ਕੋਟਲਾ ਜੀ।
ਦੂਜਾ ਬੰਦਾ ਤੁਹਾਡੇ ਨਾਲ ਕੌਣ ਸੀਗਾ ਜੀ?
ਮੇਰੇ ਬਾਬਾ ਜੀ ਸੀ ਨਾਗਰ ਸਿੰਘ ਜੀ। ਅਸੀਂ ਦੋਨੇ ਆਰਮੀ ਚੋਂ ਰਿਟਾਇਰਮੈਂਟ ਹੈ ਜੀ। ਅਸੀਂ ਦੇਸ਼ ਦੀ ਸੇਵਾ ਕਰਨ ਵਾਸਤੇ ਪੋਲੀਟਿਕਸ ਇਹਦੇ 'ਚ ਪਾਰਟੀ 'ਚ ਆਏ ਸੀ ਜੀ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ ਜੀ।
ਹੁਣ ਤੁਸੀਂ ਕੀ ਕਰਨਾ ਚਾਹ ਰਹੇ ਹੋ ਫਿਰ ਅੱਗੇ?
ਕਹਿਣਾ ਤਾਂ ਕੀ ਜਾਣਾ ਜੀ, ਇਹਨਾਂ ਨੇ ਸਾਨੂੰ ਪਹਿਲਾਂ ਤਾਂ ਸਾਡੇ ਕਾਗਜ਼ ਖੋਹ ਕੇ ਲੈ ਗਏ। ਜਦੋਂ ਅਸੀਂ ਰੌਲਾ ਪਾਇਆ ਤਾਂ ਸਾਨੂੰ ਅਸੀਂ ਪੁਲਿਸ ਨੂੰ ਦੱਸਿਆ ਤਾਂ ਐਸਆਈ ਦਵਿੰਦਰ ਸਿੰਘ ਉਹ ਸਾਨੂੰ ਅੰਦਰ ਲੈ ਕੇ ਗਿਆ, ਸਾਨੂੰ ਧਮਕੀਆਂ ਲੱਗਿਆ ਦੇਣ, ਤੇਰਾ ਐਨਕਾਊਂਟਰ ਕਰ ਦੂੰਗੇ, ਤੈਨੂੰ ਪਰਚਾ ਪਾ ਦੂੰਗੇ, ਤੇਰਾ ਉਹ ਕਰ ਦੂੰਗੇ ਤੇ ਸਾਨੂੰ ਚੁੱਪ ਕਰ ਜਾ। ਤੇ ਉਹ ਤੋਂ ਬਾਅਦ ਅਸੀਂ ਅੰਦਰ ਬੈਠੇ ਰਹੇ, ਮੈਂ ਤੇ ਮੇਰੇ ਬਾਬਾ ਜੀ। ਉਹ ਤੋਂ ਬਾਅਦ ਇਹ ਖਾਲੀ ਕਾਗਜ਼ ਲੈ ਕੇ ਆਏ ਜੀ। ਖਾਲੀ ਕਾਗਜ਼ ਲੈ ਕੇ ਆਏ ਤਾਂ ਕਹਿ- ਕਹਿਣ ਲੱਗੇ ਵੀ ਇਹਦੇ ਉੱਤੇ ਸਾਈਨ ਕਰੋ। ਅਸੀਂ ਕਿਹਾ ਵੀ ਭਾਈ ਕਾਹਦੇ ਸਾਈਨ ਕਰੀਏ? ਉਹ ਕਹਿੰਦੇ ਸਾਈਨ ਕਰ ਤੂੰ, ਤੇ ਅਸੀਂ ਸਾਈਨ ਨਹੀਂ ਕੀਤੇ। ਮੈਂ ਕਿਹਾ ਜੀ ਜੇ ਅਸੀਂ ਸਾਈਨ ਕਰੀਏ, ਇਹ ਤਾਂ ਤੁਸੀਂ ਮੇਰਾ ਮਕਾਨ ਵੀ ਲੈ ਲੂੰਗੇ, ਮੇਰੀ ਕਾਰ ਵੀ ਲੈ ਲੂੰਗੇ, ਮੇਰਾ ਕੁਝ ਵੀ ਕਰ ਲਿਖ ਲਿਖ ਸਕਦੇ ਆ ਵੀ ਇਸਨੇ ਭਾਈ ਮੇਰੇ ਨੇ ਇਹ ਨੌ ਚੀਜ਼ ਕਰਾਤੀ। ਖਾਲੀ ਕਾਗਜ਼ ਤੇ ਸਾਈਨ ਕਰਾਣੇ ਦਾ ਕੀ ਮਤਲਬ ਹੈ ਜੀ? ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਜੀ ਇਹਨਾਂ ਤੋਂ।
ਤੁਸੀਂ ਕੀਤੇ ਵੀ ਸਾਈਨ?
ਤੇ ਹੁਣ ਮੇਰਾ ਕੋਈ ਵੀ ਐਨਕਾਊਂਟਰ ਹੋਵੇ, ਮੇਰਾ ਕੋਈ ਐਕਸੀਡੈਂਟ ਹੋ ਗਿਆ, ਮੇਰੇ ਤੇ ਕੋਈ ਪਰਚਾ ਪਿਆ ਭੁੱਕੀ ਦਾ, ਫੀਮ ਦਾ, ਇਹ ਕਹਿੰਦੇ ਕੋਈ ਵੀ ਪਰਚਾ ਅਸੀਂ ਤੇਰੇ ਤੇ ਪਾਵਾਂਗੇ, ਤੇ ਇਹ ਪੁਲਿਸ ਪ੍ਰਸ਼ਾਸਨ ਇਹਦੀ ਜਵਾਬਦਾਰ ਹੋਊਗੀ ਜੀ।
ਐਡਵੋਕੇਟ ਪ੍ਰੇਮ ਸਿੰਘ।
ਕੀ ਅੱਜ ਤੁਹਾਡੇ ਨਾਲ ਅ, ਘਟਨਾ ਵਾਪਰੀ ਹੈ ਜੀ?
ਮੇਰੇ ਮੈਂ ਇੱਥੋਂ ਬਲਾਕ ਸਮਿਤੀ ਤੋਂ ਅ, ਆਪਣੇ ਮੈਂਬਰ ਦੇ ਪੇਪਰ ਭਰਨ ਬ- ਗਿਆ ਸੀਗਾ। ਪੇਪਰ ਭਰਨ ਭਰਨ ਤੋਂ ਬਾਅਦ ਜਦੋਂ ਐਸਡੀਐਮ ਦੇ ਦਫ਼ਤਰ ਗਿਆ, ਉੱਥੇ ਮੈਂ ਆਪਣੀ ਅ, ਰਸੀਦ ਵੀ ਕਟਵਾ ਲਈ ਸੀਗੀ, ਸਤਵੰਜਾ ਨੰਬਰ ਰਸੀਦ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਚੈੱਕ ਲਿਸਟ ਲਿਆਓ ਬਾਹਰ ਤੋਂ। ਉੱਥੋਂ ਮੈਂ ਜਦੋਂ ਬਾਹਰ ਅ, ਤਿੰਨ ਨੰਬਰ ਕਾਊਂਟਰ ਤੇ ਆ ਕੇ ਬੈਠਾ, ਮੇਰੇ ਹੱਥ ਦੇ ਵਿੱਚ ਐਦਾਂ ਫਾਈਲ ਖੋਲ੍ਹ ਕੇ ਰੱਖੀ ਹੋਈ ਸੀ। ਉਹ ਜਿਹੜਾ ਕੰਸਰਨਡ ਕਲਰਕ ਹੈ, ਉਹ ਬੈਠਾ ਨ- ਸਾਹਮਣੇ ਮ, ਕ- ਕਾਰਵਾਈ ਕਰ ਰਿਹਾ ਸੀ। ਦੋ ਬੰਦੇ ਆਏ ਹੈ, ਉਹਨਾਂ ਨੇ ਫਟਾਫਟ ਮੇਰੇ ਝਪਟ ਮਾਰੀ, ਕਹਿੰਦੇ ਵੀ ਜਸਪਾਲ ਗੈਲ ਪੰਗਾ ਲੈ ਕੇ ਤੂੰ ਮੈਂਬਰਸ਼ਿਪ ਬਣ ਜਾਏਗਾ ਮੈਂਬਰ, ਤੇ ਅਸੀਂ ਤਾਂ ਮੈਨੂੰ ਬਿਲਕੁਲ ਸਾਫ਼ ਕਰ ਦਿਆਂਗੇ। ਉਹ ਸਰਕਾਰ ਦਾ ਬੰਦਾ, ਇਹ ਵੀ ਕਿਹਾ ਉਹਨੇ, ਸਰਕਾਰ ਦਾ ਬੰਦਾ ਹੈ, ਤੂੰ ਸਰਕਾਰ ਦੇ ਟਾਈਮ 'ਚ ਇਹ ਮ- ਇਹੋ ਜਿਹੇ ਪੰਗੇ ਨਾ ਕਰ। ਮੈਨੂੰ ਥ੍ਰੈਟਨ ਵੀ ਕਰਕੇ ਗਏ ਆ ਤੇ ਇਹ ਧਮਕੀਆਂ ਮੈਨੂੰ ਜਸਪਾਲ ਦੀਆਂ ਪਹਿਲਾਂ ਵੀ ਮਿਲਣੀਆਂ ਸੀ ਵੀ ਬਿਲਕੁਲ ਸਾਫ਼ ਜਾਊਗਾ, ਅਸੀਂ ਚੋਣ ਨਹੀਂ ਲੜਨ ਦੇਣਾ ਹੈਗਾ ਇਹ।
ਫਿਰ ਹੁਣ ਤੁਹਾਡੇ ਦੁਬਾਰਾ ਫਾਰਮ ਭਰੇ ਗਏ ਜੀ?
ਹਾਂਜੀ, ਮੇਰਾ ਤੇ- ਮੈਂ ਆਪਣੀ ਜਦੋਂ ਮੇਰੇ ਪੇਪਰ ਖੋਹੇ ਆ, ਮੈਂ ਉੱਥੇ ਰੌਲਾ ਵੀ ਪਾਇਆ। ਰੌਲਾ ਪਾਉਣ ਤੋਂ ਬਾਅਦ ਫਿਰ ਮੈਂ ਐਸਡੀਐਮ ਸਾਹਿਬ ਕੋਲ ਅਪੀਅਰ ਹੋਇਆ ਤੇ ਐਸਡੀਐਮ ਉਹਨਾਂ ਨੇ ਮੇਰੀ ਗੱਲ ਬੜੀ ਤਰੀਕੇ ਨਾਲ ਸੁਣੀ ਤੇ ਉਹਨਾਂ ਨੇ ਮੈਨੂੰ ਅਸ਼ੋਰੈਂਸ ਦਿੱਤੀ ਵੀ ਨੌ ਪੌਣੇ ਦੋ ਵਜੇ ਹੈ, ਤਿੰਨ ਵਜੇ ਤੱਕ ਤੁਸੀਂ ਆਪਣਾ ਪੇਪਰ ਦੁਬਾਰਾ ਜੇ ਭਰ ਕੇ ਲਿਆ ਸਕਦੇ ਹੋ, ਮੈਂ ਤੁਹਾਡੇ ਐਕਸੈਪਟ ਕਰ ਲੂੰਗਾ।
ਤੁਸੀਂ ਦੁਬਾਰਾ ਫਾਈਲ ਫਿਲ- ਅਮ, ਅਮ, ਭਰੀ? ਦੁਬਾਰਾ ਦੇ ਕੇ ਆਏ ਐਸਡੀਐਮ ਸਾਹਿਬ ਦੇ ਗਿਆਨ ਤੋਂ ਭਰੀ ਗਈ ਹੈ ਜੀ।
ਹਾਂਜੀ, ਮੈਂ ਦੁਬਾਰਾ ਫਾਈਲ ਭਰੀ ਐਸਡੀਐਮ। ਹਾਂਜੀ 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 ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।